ਨਾਲ ਇੱਥੇ ਚਲਾਕੀ ਕਰੀ ਗਈ ਤਾਂ ਪਿੰਡ ਭਲਾਈਆਣੇ ਵਿੱਚ ਪ੍ਰੋਗਰਾਮ ਆ, ਸਾਡੀਆਂ ਟਰਾਲੀਆਂ ਵੀ ਤਿਆਰ ਆ, ਕਿਸਾਨ ਵੀ ਤਿਆਰ ਆ। ਜੋ ਇੱਥੇ ਜਿਵੇਂ ਤੁਸੀਂ ਵਰਤੋਗੇ ਉਵੇਂ ਅਸੀਂ ਭਲਾਈਆਣੇ 'ਚ ਵਰਤ ਲਾਂਗੇ। ਇੱਥੇ ਤੁਹਾਡੀ ਫੋਰਸ ਜ਼ਿਆਦੇ, ਉੱਥੇ ਸਾਡੀ ਫੋਰਸ ਜ਼ਿਆਦੇ ਆ। ਫਿਰ ਆਪਣਾ ਜੋ ਟਾਕਰਾ ਹੋਣਾ ਉਹ ਭਰਾਵਾਂ ਭਰਾਵਾਂ ਦਾ ਹੋਣਾ, ਇਹਦਾ ਕੁਛ ਨਹੀਂ ਜਾਣਾ, ਇਹਨੇ ਟੱਪ ਜਾਣਾ। ਆਪਦੇ ਆਪਦੇ ਅਫਸਰਾਂ ਨੂੰ ਕਹਿ ਲਓ, ਕਿਸੇ ਨੂੰ ਕਹਿ ਲਓ, ਅਸੀਂ ਪੂਰੇ ਠਰਮੇ ਨਾਲ ਤੇ ਆਪਦੇ ਜਿਹੜੇ ਲੋਕ ਪੱਖੀ ਸਵਾਲ ਕਰਾਂਗੇ। ਸਾਡੇ ਸਵਾਲ ਤੁਹਾਨੂੰ ਪਾਸ ਕਰ ਦਿੰਦੇ ਆ। ਇਸ ਹੰਸਰਾਜ ਨੂੰ ਹਰੀਕੇ ਪਿੰਡ ਤੋਂ ਸਵਾਲ ਪਾਸ ਹੋ ਕੇ ਆਇਆ ਵੀ ਤੂੰ ਗਿੱਦੜਬਾਹੇ ਤੱਕ ਜਾਂਦਾ ਜਾਂਦਾ ਐ ਪਤਾ ਕਰ ਲੈ ਵੀ ਇੱਥੋਂ ਦੇ ਪਿੰਡਾਂ ਦੀ ਮਜ਼ਦੂਰ ਦੀ ਦਿਹਾੜੀ ਕਿੰਨੀ ਹੈ। ਉਹੀ ਜਵਾਬ ਇਹ ਤੋਂ ਇੱਥੇ ਲੈਣਾ ਵੀ ਇਹ ਸੌਖਾ ਜਿਹਾ ਸਵਾਲ ਤੈਨੂੰ ਇੱਥੇ ਪਾਸ ਕਰਿਆ, ਤੂੰ ਜਿਹੜਾ ਮਜ਼ਦੂਰਾਂ ਦਾ ਮਸੀਹਾ ਬਣਦਾ, ਤੂੰ ਐ ਦੱਸਣਾ ਵੀ ਹਰੀਕੇ ਪਿੰਡ ਤੋਂ ਇੱਥੇ ਤੱਕ ਆਉਂਦੇ ਆਉਂਦੇ ਨੂੰ ਤੈਨੂੰ 10 ਸਾਲ ਪਹਿਲਾਂ ਹੋ ਗਏ ਤੁਹਾਡੀ ਸਰਕਾਰ ਨੂੰ, ਤੁਹਾਨੂੰ ਐ ਨਹੀਂ ਪਤਾ ਵੀ ਮਜ਼ਦੂਰ ਦੀ ਦਿਹਾੜੀ ਕਿੰਨੀ ਹੈ। ਫਿਰ ਇਹ ਸਵਾਲ ਅਗਲਾ ਇਹ ਪੁੱਛਣਾ ਤੋਂ ਵੀ ਜੇ ਤੇਰਾ ਮੁੰਡਾ ਬਿਮਾਰ ਹੋ ਜਾਏ ਅਕਬਰ, ਕੀ ਉਹ ਸਾਡੇ ਗਿੱਦੜਬਾਹੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਕਰਾ ਲੂਗਾ? ਕੀ ਇਹ ਐਲੀਜੀਬਲ ਹੈ? ਤੁਸੀਂ 10 ਸਾਲ ਲਾਤੇ ਆ ਕਿ ਸਾਡੇ ਗਿੱਦੜਬਾਹੇ ਦੇ ਜਿਹੜਾ ਸਰਕਾਰੀ ਹਸਪਤਾਲ ਆ ਉੱਥੇ ਸਿਵਲ ਸਰਜਨ ਹੈ, ਕੋਈ ਆਪਰੇਸ਼ਨ ਕਰਾ ਲੂਗਾ? ਤੇ ਜੇ ਹੈ ਤਾਂ ਅਸੀਂ ਉਹਦਾ ਧੰਨਵਾਦ ਕਰਾਂਗੇ, ਜੇ ਨਹੀਂ ਹੈ ਤਾਂ ਫਿਰ ਮੁਰਦਾਬਾਦ ਤਾਂ ਹੋਣੀ ਹੋਣੀ ਆ। ਦੂਜੀ ਗੱਲ, ਕੀ ਇਹ ਸਾਡੇ ਗਿੱਦੜਬਾਹੇ ਦੇ ਹਸਪਤਾਲ ਦੇ ਵਿੱਚ ਦੋ ਐਂਬੂਲੈਂਸਾਂ ਦੀ ਸਹੂਲਤ ਹੈ ਜੋ ਸਰਕਾਰੀ ਹੋਵੇ? 10 ਸਾਲ ਹੋ ਗਏ ਤੁਹਾਨੂੰ ਇਹ ਰਾਜ ਕਰਦੇ ਨੂੰ। ਤੀਜਾ ਗੱਲ, ਕੋਈ ਕਿਸਾਨੀ ਮੁੱਦਾ ਨਹੀਂ, ਜਿਹੜੇ ਇਹ ਭੜਕਾਉਂਦੇ ਆ ਜਾਤੀਵਾਦ ਦੇ ਤੇ ਉਹਦੇ ਤੇ, ਕੀ ਮਜ਼ਦੂਰ ਦੀ ਲੜਕੀ ਹਰੇਕ ਪਿੰਡ ਦੇ ਵਿੱਚ ਪਲੱਸ 2 ਦਾ ਸਕੂਲ ਹੈ? ਕੀ ਪਿੰਡ ਦੀ ਜਿਹੜੀ ਗਰੀਬ ਘਰ ਹੈ, ਜਿਹੜਾ ਫੀਸ ਨਹੀਂ ਭਰ ਸਕਦਾ, ਉਸ ਦੀ ਕੁੜੀ ਪਲੱਸ 2 ਤੱਕ ਪਿੰਡ ਵਿੱਚ ਪੜ੍ਹ ਸਕਦੀ ਹੈ? 10 ਸਾਲ ਤੁਹਾਡਾ ਰਾਜ ਹੋ ਗਿਆ। ਇਹ ਸਾਡੇ ਸਵਾਲ ਹੈ, ਇਹ ਸਵਾਲ ਪ੍ਰਸ਼ਾਸਨ ਸੁਣ ਲੈ, ਇਹਦੇ ਵਿੱਚ ਕੀ ਗਲਤ ਹੈ ਕੀ ਨਹੀਂ ਹੈ। ਸਾਰੇ ਭਰਾ ਸੁਣ ਕੇ ਪਾਸ ਕਰ ਦਿਓ, ਇਹੀ ਜਵਾਬ ਅੰਦਰੋਂ ਬਣਾ ਕੇ ਲੈ ਆਵੇ, ਅਸੀਂ ਉਹ ਵੀ ਤਿਆਰ ਹੈ, ਪਰ ਜਵਾਬ ਦੇ ਕੇ ਤਾਂ ਜਾਵੇ। ਦੂਜੀ ਗੱਲ, ਐਮਐਸਪੀ ਦੀ ਲੜਾਈ ਤੇ ਜੋ ਸ਼ੁਭਕਰਨ ਦੇ ਗੋਲੀ ਵੱਜੀ, ਜੋ ਦੁਰਘਟਨਾ ਹੋਈ, ਕੁਝ ਵੀ ਹੋਇਆ, ਕੀ ਇਹਨਾਂ ਦਾ ਬੀਜੇਪੀ ਦਾ ਇੱਕ ਵੀ ਲੀਡਰ ਉਹਦੇ ਘਰੇ ਬੈਠਣ ਗਿਆ? ਜਾਂ ਜਿਹੜਾ ਨਵੇਂ ਗੋਹ ਵਾਲਾ ਮੁੰਡਾ ਉਹ ਸਾਰੀ ਉਮਰ ਚੱਲਣ ਫਿਰਨ ਤੋਂ ਗਿਆ, ਕੀ ਉਹਦੇ ਘਰੇ ਕੋਈ ਬੀਜੇਪੀ ਦਾ ਗਿਆ? ਇਹ ਵੀ ਛੱਡੋ, ਕਿਸਾਨੀ ਮੁੱਦੇ ਤੋਂ ਹਟ ਕੇ ਜੋ ਆਪਣੇ ਟੀਚਰ ਹੈ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾ ਕੇ ਗੁਜ਼ਾਰਾ ਕਰਦੇ ਆ, ਜਿਹੜੀ ਕਿ ਪੋਸਟਾਂ ਸਰਕਾਰੀ ਖਾਲੀ ਪਈਆਂ, ਕੀ ਉਹ ਭਰਤੀਆਂ? ਇਹ ਆਮ ਸਵਾਲਾਂ ਦੇ ਜਵਾਬ ਦੇ ਜੇ, ਕਿਸਾਨੀ ਵਾਲੇ ਮੁੱਦੇ ਦੇ ਵੱਸ ਦਾ ਰੋਗ ਹੈ ਨਹੀਂ, ਇਹ ਤਾਂ ਵਾਜਕਾ ਵਜਾਉਣ ਆਇਆ। ਜਿਹੜੇ ਅੰਦਰ ਬੈਠੇ, ਸਾਨੂੰ ਇਹ ਵੀ ਇਨਫੋਰਮੇਸ਼ਨ ਹੈ 400 ਬੰਦਾ ਬਾਹਰੋਂ ਵੈਨਾਂ ਤੇ ਮੰਗਾਇਆ ਗਿਆ।
400 ਬੰਦਾ ਬਾਹਰੋਂ ਮੰਗਾਇਆ ਹੋਇਆ, ਗਿੱਦੜਬਾਹੇ ਚੋਂ ਬੰਦੇ ਨਹੀਂ ਇਕੱਠੇ ਹੋਏ। ਪਰ ਅਸੀਂ ਫੇਰ ਵੀ ਵਿਸ਼ਵਾਸ ਦਿਵਾਉਣੇ ਆ ਵੀ ਸਾਡੇ ਗਿੱਦੜਬਾਹੇ ਦੇ ਪ੍ਰਸ਼ਾਸਨ ਤੇ ਕੋਈ ਉਂਗਲ ਨਾ ਚੱਕ ਲੇ ਵੀ ਇੱਥੇ ਪ੍ਰਸ਼ਾਸਨ ਦਾ ਨਾਲ ਧੱਕਾ ਮੁੱਕੀ ਹੋਈ ਹੈ, ਪ੍ਰਸ਼ਾਸਨ ਨੂੰ ਲੋੜ ਨਾ ਪਵੇ। ਪਰ ਜੇ ਪ੍ਰਸ਼ਾਸਨ ਨੇ ਵਿਸ਼ਵਾਸ ਤੋੜਿਆ, ਅੱਜ ਤੋੜ ਜਾਓਗੇ, ਕੱਢ ਕੇ ਲੈ ਜਾਓਗੇ, ਪਰ ਫੇਰ ਇਹ ਗਿਣਤੀ ਇਹ ਨਹੀਂ ਆਉਣੀ, ਫਿਰ ਗਿਣਤੀ ਟਰਾਲੀਆਂ ਨਾਲ ਆਊਗੀ। ਫਿਰ ਤੁਹਾਨੂੰ ਵੀ ਪਤਾ ਵੀ ਕੀ ਹੁੰਦਾ ਹੈਗਾ ਸਿੱਧੂਪੁਰ ਦਾ, ਤੁਹਾਨੂੰ ਵੀ ਪਤਾ, ਜਾਂ ਤਾਂ ਸਾਨੂੰ ਚੱਕ ਕੇ ਲੈ ਜਾਓਗੇ ਤੇ ਜਾਂ ਫਿਰ ਲਾਠੀ ਚਾਰਜ ਕਰੋਗੇ ਤੇ ਜਾਂ ਫਿਰ ਇਹ ਟੱਪੂਗਾ। ਪਰ ਅਸੀਂ ਫੇਰ ਵੀ ਸਵਾਲ ਠਰਮੇ ਨਾਲ ਸਵਾਲ ਤੁਹਾਨੂੰ ਪਾਸ ਕਰਤੇ। ਇਹਦੇ ਵਿੱਚ ਜੇ ਪ੍ਰਸ਼ਾਸਨ ਨੂੰ ਲੱਗਦਾ ਵੀ ਜਿਹੜਾ ਸਵਾਲ ਗਲਤ ਅਸੀਂ ਉਹ ਨਹੀਂ ਕਰਦੇ, ਜੇ ਜਾਇਜ਼ ਆ ਤਾਂ ਫਿਰ ਜਾਇਜ਼ ਕਰਨੇ ਤਾਂ ਬਣਦੇ ਆ। ਵੋਟ ਪਾਵਾਂਗੇ, ਇਹਨੂੰ ਪਾ ਦਿਆਂਗੇ, ਪਰ ਦੱਸੇ ਤਾਂ ਸਹੀ, ਕੋਈ ਸਾਡੀ ਤਸੱਲੀ ਤਾਂ ਕਰਾ ਕੇ ਜਾਵੇ ਕਿ ਗਿੱਦੜਬਾਹਾ ਦੇ ਹਸਪਤਾਲ ਦੇ ਵਿੱਚ ਐਮਰਜੈਂਸੀ 2 ਮਰੀਜ਼ ਆ ਜਾਣ, ਕਿ ਦੋਵਾਂ ਨੂੰ ਲੈ ਕੇ ਜਾਣ ਵਾਸਤੇ ਐਂਬੂਲੈਂਸ ਹੈ? ਜੇ ਨਹੀਂ ਤਾਂ ਫਿਰ ਕਿਉਂ ਨਹੀਂ? ਜੇ ਇੱਥੇ ਕੋਈ ਇਲਾਜ ਕਰਾਉਣਾ ਹੋਵੇ, ਇਹ ਇੱਥੋਂ ਉੱਠ ਕੇ, ਇੱਥੇ ਉੱਠ ਕੇ ਆਇਆ ਐਮਪੀ ਉੱਠੇ ਇੱਥੇ, ਕਿ ਉਹ ਗਿੱਦੜਬਾਹੇ ਦੇ ਕਿਸੇ ਹਸਪਤਾਲ, ਸਰਕਾਰੀ ਹਸਪਤਾਲ 'ਚ ਕਿਸੇ ਹਲਕੇ 'ਚ ਜਾ ਕੇ, ਕਿਸੇ ਪਿੰਡ ਵਾਲੇ 'ਚ ਜਾ ਕੇ ਆਪਦੀ ਹੱਡੀ ਟੁੱਟੀ ਦਾ ਇਲਾਜ ਕਰਾ ਸਕਦਾ? ਤਾਂ ਇਹ ਗੱਲਾਂ ਦਾ ਜਵਾਬ ਇਹਨੇ ਦੇਣਾ ਤੇ ਪ੍ਰਸ਼ਾਸਨ ਅੱਗੇ ਨਾ ਆਵੇ। ਬੇਨਤੀ ਆ ਵੀ ਇਹ ਤੋਂ ਟਾਈਮ ਲੈ ਦਿਓ, ਜਿੱਥੇ ਮਰਜ਼ੀ ਠੱਲ ਦਿਓ। ਤੇ ਨਹੀਂ ਜੇ ਤੁਸੀਂ ਪਰਲੀ ਸਾਈਡ ਕੱਢੋਗੇ, ਸੀਆਈਡੀ ਤੁਹਾਡੀ ਬਹੁਤ ਤਗੜੀ ਹੈ, ਪਰ ਤੁਹਾਡੀ ਸੀਆਈਡੀ ਤੋਂ ਵੀ ਕੁਛ ਲੁਕੋ ਕੇ ਰੱਖਿਆ ਸਾਡੇ ਬਾਬੇ ਜਿਹੜੇ ਵਿਚਾਰੇ ਤੁਹਾਡੀਆਂ ਗੱਲਾਂ 'ਚ ਆ ਜਾਂਦੇ ਆ। ਤੇ ਫਿਰ ਜਿੱਥੇ ਰੋਟੀ ਖਾਊਗਾ ਉੱਥੋਂ ਕਿਵੇਂ ਲੈ ਕੇ ਜਾਣਾ ਪ੍ਰਸ਼ਾਸਨ ਦੇਖੇ। ਤੇ ਜੇ ਸਵਾਲ ਇੱਥੇ ਕਰ ਦੂਗਾ, ਤੁਸੀਂ ਵੀ ਆਪਦੇ ਘਰੋਂ ਘਰੀ, ਅਸੀਂ ਵੀ ਆਪਦੇ ਘਰੋਂ ਘਰੀ। ਨਹੀਂ ਤਾਂ ਫਿਰ ਸਾਨੂੰ ਵੀ ਪਤਾ ਵੀ ਕਿਹੜੇ ਪਾਸੇ ਦੀ ਇਹਨੇ ਟੱਪਣਾ, ਕਿੱਥੋਂ ਦੀ ਤੁਸੀਂ ਇਹਦਾ ਰੂਟ ਬਣਾਇਆ ਤੇ ਕਿੱਥੇ ਸਾਡੇ ਕਿਸਾਨ ਬੈਠੇ ਆ, ਇਹ ਅਸੀਂ ਕਿੱਥੋਂ ਲੈ ਕੇ ਆਉਣੇ ਆ, ਇਹ ਸਾਨੂੰ ਸਭ ਪਤਾ। ਅੱਜ ਤੁਸੀਂ ਕੱਢ ਕੇ ਵੀ ਲੈ ਜਾਓਗੇ ਤੇ ਫਿਰ ਅਗਲੀ ਵਾਰੀ ਫੋਰਸ ਇਕੱਲੀ ਮੁਕਤਸਰ ਦੀ ਨਾਲ ਸਰਨਾ ਨਹੀਂ, ਫਿਰ ਬਠਿੰਡਾ ਤੇ ਪਟਿਆਲਾ ਵੀ ਸੱਦਣਾ ਪਊ। ਅੱਜ ਕੁਛ ਵੀ ਨਹੀਂ, ਅਸੀਂ ਸਾਈਡ ਤੇ ਖੜ ਕੇ ਸਵਾਲ ਕਰਾਂਗੇ। ਗਿਣਤੀ ਦੇ 4 ਸਵਾਲ ਹੈ। ਜੇ ਪ੍ਰਸ਼ਾਸਨ ਨੂੰ ਲੱਗਦਾ ਹੈ ਭੜਕਾਊ ਸਵਾਲ ਹੈ, ਜਿਹੜਾ ਭੜਕਾਊ ਲੱਗਦਾ ਆਪਾਂ ਕੱਟ ਦਿੰਨੇ ਆ, ਪਰ ਇਹਨਾਂ ਸਵਾਲਾਂ ਦੇ ਜਵਾਬ ਤੈਨੂੰ ਦੇਣੇ ਪੈਣੇ ਆ। ਜੇ ਕਿਸਾਨੀ ਦੇ ਮੁੱਦੇ ਤੇ ਇਹਨਾਂ ਨੂੰ ਐ ਲੱਗ ਗਿਆ ਕਿ ਕਿਸਾਨ ਹੀ ਫਿਰਦੇ ਆ, ਆਹ ਮਜ਼ਦੂਰਾਂ ਦੇ ਮੁੱਦੇ ਆ, ਆਹ ਐਜੂਕੇਸ਼ਨ ਦਾ ਮੁੱਦਾ, 10 ਸਾਲ ਸਰਕਾਰ ਰਹੀ ਆ, ਕਿਸੇ ਇੱਕ ਦਾ ਤਾਂ ਹੱਲ ਦੱਸ ਦੇਣ ਵੀ ਕਿਹੜਾ ਇੱਥੋਂ ਦਾ ਗਰੀਬ ਇੱਥੇ ਜੇ ਉਹਨੂੰ ਰੱਬ ਨਾ ਕਰੇ ਕੋਈ ਕੈਂਸਰ ਵਰਗੀ ਬਿਮਾਰੀ ਆ ਜੇ, ਰੱਬ ਨਾ ਕਰੇ ਕਿ ਉਹਦੀ ਹੱਡੀ ਟੁੱਟ ਜੇ, ਕੀ ਉਹ ਸਰਕਾਰੀ ਹਸਪਤਾਲ 'ਚ ਇਲਾਜ ਕਰਾ ਸਕਦਾ? ਕਿ ਪਿੰਡਾਂ ਦੇ ਵਿੱਚ ਕਿਸੇ ਗਰੀਬ ਦੀ ਧੀ ਜਿਹਦੇ ਕੋਲੇ ਵੈਨ ਦੀ ਜਾਂ ਸਕੂਲ ਦੀ ਫੀਸ ਭਰਨ ਨੂੰ ਨਹੀਂ, ਉਹ ਪਲੱਸ 2 ਪਿੰਡਾਂ ਦੇ ਵਿੱਚ ਕਿਹੜੇ ਸਕੂਲ ਦੇ ਵਿੱਚ ਕਰੇ? 10 ਸਾਲ ਤੁਹਾਡੀ ਸਰਕਾਰ ਨੂੰ ਹੋ ਗਏ ਤੇ 10 ਸਾਲ ਪੁਰਾਣਿਆਂ ਦੇ ਰਹਿ ਗਏ।
ਇਹਨੂੰ ਲੰਘਣ ਨਹੀਂ, ਇੱਥੇ ਰੱਖ ਲਓ।